ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਕਿਵੇਂ ਇੱਕ ਟ੍ਰੇਨਡ ਸਿਪਾਹ ਸਲਾਰ ਹਯਾਤ ਖਾਂ, ਜਿਸ ਨੂੰ ਕਿਰਪਾਲ ਜੀ ਨੇ ਯੁੱਧ ਦੇ ਬਾਰੇ ਕੋਈ ਜਾਣਕਾਰੀ ਨਾ ਹੋਣ ਦੇ ਬਾਵਜੂਦ ਗੁਰੂ ਸਾਹਿਬ ਦੇ ਥਾਪੜੇ ਦੇ ਨਾਲ ਸਿਰ ਖਰਬੂਜੇ ਵਾਂਗ ਵੱਢ ਕੇ ਉਸ ਦਾ ਸਿੱਟ ਦਿੱਤਾ ਅਤੇ ਇਸ ਤਰ੍ਹਾਂ ਉਸ ਦਾ ਘੋੜਾ ਭੱਜ ਗਿਆ। ਤੇ ਅੱਗੇ ਕੀ ਹੁੰਦਾ ਹੈ ਇਸ ਯੁੱਧ ਵਿੱਚ, ਅਗਲੀਆਂ ਘਟਨਾਵਾਂ ਆਪ ਜੀ ਸਰਵਣ ਕਰੋਗੇ ਹੁਣ, ਤੇ ਕਿਸ ਤਰ੍ਹਾਂ ਗੁਰੂ ਸਾਹਿਬ ਇਸ ਯੁੱਧ ਨੂੰ ਜਿੱਤਦੇ ਹਨ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ guru gobind singh ji ਦੇ ਨਾਲ ਜੁੜੀਆਂ ਹੋਈਆਂ ਸਾਖੀਆਂ ਆਪਾਂ ਲਗਾਤਾਰ ਸਰਵਣ ਕਰ ਰਹੇ ਹਾਂ। ਇਹ ਸਾਖੀਆਂ ਹੁਣ ਆਪ ਜੀ ਹਰ ਬੁੱਧਵਾਰ ਸਰਵਣ ਕਰ ਸਕਦੇ ਹੋ। ਤੇ ਹੁਣ ਆਪਾਂ ਸਰਵਣ ਕਰਨ ਜਾ ਰਹੇ ਹਾਂ ਭੰਗਾਣੀ ਦੀ ਯੁੱਧ ਨੂੰ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਜਿੱਤ ਵਿੱਚ ਕੀਤਾ। ਚਿਨਾਰ ਦੇ ਕਿਲ੍ਹੇ ਦਾ ਇੱਕ ਸਿੱਖ ਰਾਮ ਸਿੰਘ ਗੁਰੂ ਜੀ ਦੀ ਆਗਿਆ ਲੈ ਇੱਕ ਲੱਕੜ ਦੀ ਬਣੀ ਹੋਈ ਤੋਪ ਬਣਾ ਕੇ ਬਰੂਦ ਭਰਿਆ, ਵਿੱਚ ਪੱਥਰ ਦਾ ਗੋਲਾ ਪਾ ਕੇ ਤੋੜਾ ਲਾਇਆ। ਜਿਵੇਂ ਬਿਜਲੀ ਕੜਕਦੀ ਏ, ਆਵਾਜ਼ ਉੱਠੀ ਤੇ ਗੋਲਾ ਦੁਸ਼ਮਣਾਂ ਦੇ ਦਲ ਵਿੱਚ ਜਾ ਪਿਆ। ਕੁਝ ਘੋੜੇ ਤੇ ਜਵਾਨ ਮਰ ਗਏ, ਕਈ ਜ਼ਖਮੀ ਹੋਏ, ਇਕੱਠ ਖਿੱਲਰ ਗਿਆ। ਆਪਾਂ ਇੱਥੇ ਦੇਖ ਰਹੇ ਹਾਂ ਕਿ ਜਿਹੜੇ ਸਿੰਘਾਂ ਨੂੰ ਯੁੱਧ ਨੀਤੀ ਦਾ ਜ਼ਿਆਦਾ ਪਤਾ ਵੀ ਨਹੀਂ ਸੀ, ਬਹੁਤ ਜ਼ਿਆਦਾ ਨਹੀਂ ਜਾਣਦੇ ਸੀਗੇ ਜਾਂ ਹਥਿਆਰ ਵੀ ਨਹੀਂ ਸੀ ਉਹਨੇ, ਫਿਰ ਵੀ ਗੁਰੂ ਜੀ ਦਾ ਥਾਪੜਾ ਇੱਥੇ ਕਿੰਨੀ ਵਾਰ ਕੰਮ ਕਰਦਾ ਹੈ, ਆਪਾਂ ਅੱਗੇ ਵੀ ਇਸ ਸਾਖੀ ਵਿੱਚ ਸਰਵਣ ਕਰਾਂਗੇ। ਇੱਕ ਜੀਤਮਲ ਹਲਵਾਈ ਨੂੰ ਚਾਅ ਚੜ੍ਹਿਆ, ਕੰਮ ਹਲਵਾਈ ਦਾ ਸੀ। ਇਹ ਅਰੋੜਾ ਸਿੱਖ ਜ਼ਿਲ੍ਹਾ ਗੁਜਰਾਤ ਤਹਿਸੀਲ ਫਾਲੀਏ ਦੇ ਰਹਿਣ ਵਾਲਾ ਸੀ। ਇਹ ਲਿਖਾਰੀਆਂ ਦੇ ਖਾਨਦਾਨ ਵਿੱਚੋਂ ਸੀ, ਜੋ ਲੱਕੜੀ ਤੋਲਣ ਦਾ ਕੰਮ ਵੀ ਕਰਦਾ ਸੀ। ਗੁਰੂ ਮਹਾਰਾਜ ਤੋਂ ਜੰਗ ਵਿੱਚ ਜਾਣ ਲਈ ਘੋੜਾ ਮੰਗਿਆ। ਉਹਨਾਂ ਕਿਹਾ, ਜਿਹੜਾ ਵਿਹਲਾ ਹੈ ਸੰਭਾਲ ਲੈ। ਇਹ ਘੋੜੇ ਤੇ ਚੜ੍ਹ ਬੈਠਾ, ਆ ਕੇ ਕਹਿਣ ਲੱਗਾ, ਜੀ ਕੋਈ ਵੱਡਾ ਸਾਰਾ ਸ਼ਸਤਰ ਦਿਓ।
ਗੁਰੂ ਜੀ ਨੇ ਢਾਲ ਤਲਵਾਰ ਦਿੱਤੀ। ਆਖਣ ਲੱਗਾ, ਜੀ ਢਾਲ ਕਿਹੜੇ ਹੱਥ ਤੇ ਤਲਵਾਰ ਕਿਹੜੇ ਹੱਥ ਫੜਾਂ? ਗੁਰੂ ਜੀ ਨੇ ਕਿਹਾ, ਖੱਬੇ ਢਾਲ ਸੱਜੇ ਤਲਵਾਰ ਫੜ ਕੇ ਹੋ ਅੱਗੇ। ਜੇ ਦੁਸ਼ਮਣ ਪਹਿਲਾਂ ਵਾਰ ਕਰੇ, ਖੱਬੇ ਢਾਲ ਤੇ ਰੋਕ ਕੇ ਸੱਜੇ ਹੱਥ ਫੜੀ ਤਲਵਾਰ ਨਾਲ ਉਹਦਾ ਸਿਰ ਲਾਹ ਕੇ ਫਤਿਹ ਕਰੋ। ਇਹਦੀ ਇਹ ਕਹਾਣੀ ਸੁਣ ਸਾਰੇ ਹੱਸੇ। ਇਹ ਟੁੱਟ ਪਿਆ ਮੀਰ ਖਾਂ ਉੱਪਰ। ਮੀਰ ਖਾਂ ਪਠਾਣ ਤੇ ਸ਼ੇਰ ਵਾਂਗ ਗਰਜਿਆ, ਨਮਕ ਹਰਾਮੀ ਤੁਰਕ, ਤਕੜਾ ਹੋ ਜਾ। ਕੋਲੋਂ ਭੀਖਣ ਖਾਂ ਸਰਦਾਰ ਕਹਿਣ ਲੱਗਾ, ਜਾਤ ਰੋੜਾ ਬਿਨ ਹਥਿਆਰਾ, ਹੁਣ ਗੁਰੂ ਜੀ ਨੇ ਢਾਲ ਤਲਵਾਰ ਦਿੱਤੀ ਹੈ, ਕੀ ਸਾਰ ਹੈ ਇਹਨੂੰ ਲੜਨ ਦੀ? ਤੱਕੜੀ ਤੋਲਣ ਵਾਲਾ ਹਲਵਾਈ ਖੁਦਾ ਨੇ ਘੱਲਿਆ ਹੈ, ਮਾਰ ਕੇ ਹਥਿਆਰ ਤੇ ਘੋੜਾ ਖੋਹ ਲਵੋ। ਮੀਰ ਖਾਂ ਬੜੇ ਬਲ ਨਾਲ ਤਲਵਾਰ ਲੈ ਕੇ ਅੱਗੇ ਵਧਿਆ, ਘੋੜੇ ਨੂੰ ਭਜਾ ਕੇ ਵਾਰ ਕੀਤਾ ਹਲਵਾਈ ਤੇ। ਉਹਨਾਂ ਢਾਲ ਤੇ ਰੋਕ ਕੇ ਜਿਉਂ ਮਾਰੀ ਸੱਜੇ ਹੱਥੋਂ ਤਲਵਾਰ ਕਿ ਧੜ ਸਿਰ ਤੋਂ ਵੱਖਰਾ ਕਰ ਦਿੱਤਾ। ਧੜ ਸੁੱਟ ਕੇ ਘੋੜਾ ਭੱਜ ਗਿਆ। ਜਤੀ ਮੱਲ ਪੈ ਗਿਆ ਪਠਾਣਾਂ ਨੂੰ, ਕਈ ਵੱਢੇ। ਗੁਰੂ ਦਲ ਵੇਖ ਕੇ ਬੜਾ ਹੱਸਿਆ, ਪਰ ਭੀਖਣ ਖਾਂ ਤੇ ਨਜਾਬਤ ਖਾਂ ਸ਼ਰਮਿੰਦੇ ਹੋਏ ਲੱਜਾ ਦੇ ਸਮੁੰਦਰ ਵਿੱਚ ਡੁੱਬ ਰਹੇ ਹਨ। ਗਜਬ ਖੁਦਾ ਦਾ, ਜਿਹਨੇ ਕਦੇ ਸ਼ਸਤਰ ਨਹੀਂ ਸਨ ਦੇਖੇ ਨਾ ਹੀ ਸੁਣੇ, ਏਡਾ ਜ਼ਾਲਮ ਲੜਾਕੇ ਪਠਾਣ ਵੱਢ ਵੱਢ ਸੁੱਟੀ ਜਾਂਦਾ ਹੈ। ਇਹ ਗੁਰੂ ਜੀ ਦੀਆਂ ਬਖਸ਼ਿਸ਼ਾਂ ਹਨ। ਸੱਥਰ ਲਾਹ ਦਿੱਤੇ ਦੁਸ਼ਮਣਾਂ ਦੇ। ਜਿਉਂ ਵਾਹ ਵਰੋਲਾ ਫਿਰਦਾ ਹੈ, ਇਸ ਤਰ੍ਹਾਂ ਫਿਰ ਗਿਆ ਪਠਾਣਾਂ ਵਿੱਚ ਵਾਢ ਪਾਉਂਦਾ। ਪੀਰ ਬੁੱਧੂ ਸ਼ਾਹ ਦੇ ਮੁਰੀਦ ਤੇ ਚਾਰੇ ਪੁੱਤਰਾਂ ਨੇ ਪਹਾੜੀਆਂ ਨੂੰ ਚੰਗਾ ਫੁੰਡਿਆ। ਜੰਗ ਵਿੱਚ ਬੁੱਧੂ ਸ਼ਾਹ ਦੇ ਦੋ ਪੁੱਤਰ ਤੇ ਕਈ ਮੁਰੀਦ ਲੜਦੇ ਲੜਦੇ ਸ਼ਹੀਦ ਹੋ ਗਏ। ਗੁਰੂ ਮਹਾਰਾਜ ਦੇ ਦੋ ਭਾਣਜੇ ਵੀ ਸ਼ਹੀਦ ਹੋ ਗਏ। ਜੰਗ ਬੜੇ ਜ਼ੋਰਾਂ ਵਿੱਚ ਹੋਇਆ, ਕਈ ਰਾਜੇ ਮਾਰੇ ਗਏ। ਹਰੀ ਚੰਦ ਨੂੰ, ਜਿਹਨੂੰ ਬਾਣ ਵਿਦਿਆ ਦਾ ਮਾਣ ਸੀ, ਤ੍ਰੈ ਵਾਰ ਗੁਰੂ ਜੀ ਤੇ ਕੀਤੇ, ਜਿਵੇਂ ਗੁਰੂ ਜੀ ਨੇ ਲਿਖਿਆ ਹੈ। ਹਰੀ ਚੰਦ ਕੋਪੇ ਕਮਾਣੰ ਸੰਭਾਰੰ, ਪ੍ਰਥਮ ਬਾਜਿਯੰ ਤਾਣ ਬਾਣੰ ਪ੍ਰਹਾਣੰ, ਦੁਤੀਯ ਤਾਕ ਕੈ ਤੀਰ ਮੋਕੋ ਚਲਾਇੰ, ਰਖਿਓ ਦਈਵ ਮੈਂ ਕਾਨ ਛੁਐ ਕੈ ਸਿਧਾਇੰ, ਤ੍ਰਿਤੀय ਬਾਣ ਮਾਰਿਓ ਸੋ ਪੇਟੀ ਮਝਾਰੰ, ਬਿਦਯੰ ਚਿਲਕੰਤ ਦੁਆਲ ਪਾਰੰ ਪਧਾਰੰ, ਚੁਭੀ ਚਿੰਚ ਚਰਮੰ ਕਛੂ ਘਾਇ ਨ ਆਇੰ, ਕਲੰ ਕੇਵਲੰ ਜਾਨ ਦਾਸੰ ਬਚਾਇੰ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕੜਿਓ ਤੀਰ ਤੀਖਾ ਜਾਂ ਸਾਪੰ ਸਰੀਖਾ, ਹਰੀ ਚੰਦ ਹੇਰਾ ਨਿਸ਼ਾਨੋ ਬਡੇਰਾ, ਤਜਿਓ ਸ਼ੀਘਰ ਧਾਰੀ ਗਇਓ ਬੇਗ ਭਾਰੀ, ਡਸਿਓ ਨਾਗ ਮਾਨੋ ਗਿਰਿਓ ਗਿਰਿਓ ਪ੍ਰਾਨ ਹਾਨੋ।
ਭਾਗਿਓ ਸ਼ਾਹ ਪਹਾਰ ਕੋ ਫਤਿਹ ਸ਼ਾਹ ਧਰ ਤਰਾਸ, ਮਾਰ ਗਏ ਪਠਾਨ ਗਨ ਹਰੀ ਚੰਦ ਉਨ ਨਾਸ। ਫਤਿਹ ਜਾਏ ਕਰ ਜੰਗ ਦੀ ਆਏ ਸ੍ਰੀ ਦਸ਼ਮੇਸ਼, ਟੁੱਟਾ ਲੱਖ ਪਹਾੜੀਆਂ ਕੰਬੇ ਸਭ ਨਰੇਸ਼। ਤੇ ਇਸ ਤਰ੍ਹਾਂ ਇਸ ਜੰਗ ਵਿੱਚ ਦਾ ਅੰਤ ਕਿਸ ਤਰ੍ਹਾਂ ਹੋਇਆ ਕਿ ਹਰੀ ਚੰਦ ਨੇ ਗੁਰੂ ਜੀ ਨੂੰ ਲਲਕਾਰਨ ਤੋਂ ਬਾਅਦ ਉਹਨਾਂ 'ਤੇ ਤਿੰਨ ਵਾਰ ਕੀਤੇ, ਤਾਂ ਉਸ ਤੋਂ ਬਾਅਦ ਗੁਰੂ ਜੀ ਨੇ ਉਸ ਉੱਤੇ ਕੱਸ ਕੇ ਤੀਰ ਚਲਾਇਆ, ਉਹ ਇੱਥੇ ਹੀ ਚਿੱਤ ਹੋ ਗਿਆ ਅਤੇ ਪਹਾੜੀ ਰਾਜਿਆਂ ਦੀ ਫੌਜ ਭੱਜ ਉੱਠੀ। ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਹੋ ਗਈ। ਇਹ ਯੁੱਧ ਫਰਵਰੀ ਸੰਨ 1686 ਈਸਵੀ ਵਿੱਚ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।